ਜੀ ਆਪਣਾ ਨਾਮ ਦੱਸ ਕੇ ਅੱਜ ਤੁਸੀਂ ਸਰਕਾਰ ਜੀ ਨੂੰ ਮਦਦ ਕਰਦੇ ਹੋ ਕੀ ਕਰਾ ਚਾਹੁੰਦੇ ਹੋ ਜੈਸਵਨ ਸਿੰਘ ਆਜ਼ਾਦ ਦਿਨ ਬਹੁਤ ਮਹਾਨ ਦਿਨ ਹੈ ਅੱਜ ਬੰਦੀ ਛੋੜ ਦਿਵਸ ਹੈ ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ ਜਦੋਂ ਔਰੰਗਜ਼ੇਬ ਨੇ ਜਦੋਂ ਸ਼ਾਹ ਜਹਾਗੀਰ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰ ਦਿੱਤਾ ਤਾਂ ਛੇਵੇਂ ਬਾਦਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਅਤੇ ਪੀਰੀ ਦੀਆਂ ਦੋ ਕੁਰਬਾਨਾਂ ਤਾਰਨ ਕੀਤੀਆਂ ਸੰਤ ਅਜੇ ਸਿਫਾਈ ਦੀ ਸ਼ੁਰੂਆਤ ਕੀਤੀ ਅਤੇ ਉਦੋਂ ਉਹਨਾਂ ਨੇ ਘੋੜਸਵਾਰੀ ਅਤੇ ਫੌਜਾ ਤਿਆਰ ਕਰਕੇ ਾਕਾਦਦਖ ਦੀ ਸਿਰਜਣਾ ਕੀਤੀ ਜਿਹੜੀ ਕਿ ਜਹਾਂਗੀਰ ਨੂੰ ਬਿਲਕੁਲ ਨਹੀਂ ਭਾਈ ਉਹਨੇ ਕਿਹਾ ਹੋਰ ਕਿਵੇਂ ਬਾਦਸ਼ਾਹ ਬਣ ਸਕਦਾ ਹੈ ਇਸ ਲਈ ਉਸਨੇ ਗੁਰੂ ਜੀ ਨੂੰ ਧੋਖੇ ਦੇ ਨਾਲ ਗਵਾਲੀਅਰ ਵਿੱਚ ਜਿਹੜਾ ਕੈਦ ਕਰ ਲਿਆ ਉੱਥੇ ਬੁੰਜਾ ਰਾਜੇ ਹੋਰ ਪਹਿਲਾਂ ਵੀ ਕੈਦ ਸੀ ਅਤੇ ਗੁਰੂ ਜੀ ਨੇ ਉਹਨਾਂ ਬੁੰਜਾ ਰਾਜਾ ਦਾ ਜੀਵਨ ਵੀ ਜਾ ਕੇ ਬਲ ਦਿੱਤਾ ਉੱਥੇ ਕੀਰਤਨ ਹੋਣ ਲੱਗ ਪਿਆ ਤੇ ਜਿਹੜੇ ਰਾਜੇ ਜਿਹੜੇ ਮਰਨ ਵਾਲੇ ਸੀਗੇ ਉਹਨਾਂ ਨੂੰ ਜ਼ਿੰਦਗੀ ਮਿਲ ਗਈ ਤਾਂ ਫਿਰ ਜਾ ਕੇ ਬਿਮਾਰ ਹੋ ਗਿਆ ਤਾਂ ਦੀ ਨੂਰ ਜਾਨ ਨੇ ਅਤੇ ਸਾਈ ਮੀਆਂ ਮੀਰ ਜੀ ਨੇ ਗੁਰੂ ਜਹਾਗੀਰ ਨੂੰ ਕਿਹਾ ਵੀ ਤੂੰ ਸੱਚੇ ਪਾਤਸ਼ਾਹ ਨੂੰ ਗੈਰ ਕੀਤਾ ਹੋਇਆ ਜੇ ਤੂੰ ਉਹਨਾਂ ਨੂੰ ਛੱਡੇਂਗਾ ਤਾਂ ਇਹ ਤੂੰ ਠੀਕ ਹੋ ਸਕਦਾ ਹੈ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਉਹਨਾਂ ਨੇ ਹੁਕਮ ਕੀਤਾ ਕਿ ਗੁਰੂ ਜੀ ਨੂੰ ਛੱਡ ਦਿਓ ਪਰ ਗੁਰੂ ਜੀ ਨੇ ਕਿਹਾ ਸੀ 52 ਰਾਜੇ ਵੀ ਨਾਲ ਜਿਹੜੇ ਐ ਉਹ ਵੀ ਨਾਲ ਲੈ ਕੇ ਜਾਣੇ ਆ ਜਾਂਗੀਰ ਬੋਚ ਲਾਗ ਸੀਗਾ ਉਹ ਕਹਿੰਦਾ ਜਿੰਨੇ ਤੁਹਾਡੇ ਚੋਲੇ ਫੜ ਕੇ ਚਲੇ ਜਾਣਗੇ ਉਹ ਲੈ ਜਾਓ ਤੁਸੀਂ ਪਤਾ ਦੋ ਚਾਰ ਜਿਹੜੇ ਜਾਣਗੇ ਪਰ ਗੁਰੂ ਜੀ ਨੇ ਆਪਣੀ ਦੂਰ ਨੂੰ ਦੇਖੀ ਦੇ ਨਾਲ 52 ਕਲੀਆਂ ਵਾਲਾ ਚੋਲਾ ਤਿਆਰ ਕਰਵਾਇਆ ਹਰੇ ਕਲੀ ਇੱਕ ਇੱਕ ਰਾਜੇ ਨੂੰ ਫੜਾਈ ਤੇ 52 ਰਾਜਿਆਂ ਵੀ ਨਾਲ ਜਿਹੜਾ ਹੈ ਛੜਾਇਆ ਉਹ ਜਦੋਂ 52 ਰਾਜੇ ਵੀ ਬੰਦਨ ਤੋਂ ਮੁਕਤ ਹੋ ਗਏ ਤੇ ਦਾਤਾ ਬੰਦੀ ਛੋੜ ਗੁਰੂ ਜੀ ਦਾ ਨਾਮ ਲੈ ਗਿਆ ਉਹਨਾਂ ਨਾਲ ਲੈ ਕੇ ਜਦੋਂ ਦਰਬਾਰ ਸਾਹਿਬ ਪਹੁੰਚੇ ਤਦ ਦਰਬਾਰ ਸਾਹਿਬ ਸੰਗਤਾਂ ਨੇ ਦੀਮੱਲਾ ਕੀਤੀ ਆਦੇਸ਼ਵਈ ਜਲਾਈ ਇੱਕ ਨਿਰਾਲੀ ਜੀ ਕਸ਼ਸ਼ ਹੈ ਤੇਰੇ ਦੀਦਾਰ ਵਿੱਚ ਐਵੇਂ ਤਾਂ ਨਹੀਂ ਹਰ ਰੋਜ਼ ਕਰੋੜਾ ਸਿਰ ਝੁਕਦੇ ਤੇਰੇ ਦਰਬਾਰ ਵਿੱਚ ਸਮੂਹ ਸੰਗਤਾਂ ਨੂੰ ਬੰਦੀ ਛੋੜ ਦੇਵਸੀ ਲੱਖ ਲੱਖ ਵਧਾਈ ਹੋਵੇ ਬਹੁਤ ਵੱਡਾ ਤਿਹਾੜ ਹੈ ਪੰਜਾਬ ਦਾ ਵੀ ਹੈ ਹਿੰਦੁਸਤਾਨ ਦਾ ਵੀ ਹੈ ਸਾਰੇ ਲੋਕਾਂ ਦਾ ਹੀ ਦਿਵਾਲੀ ਦਾ ਤਿਹਾੜ ਵੀ ਹੈ ਤੇ ਦੂਸਰਾ ਗੁਰੂ ਹਰਗੋਬਿੰਦ ਪਾਸ਼ਾ ਜੀ ਜੋ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲੇ ਚੋਂ ਬਾਹਰ ਛਡਾ ਕੇ ਲੈ ਕੇ ਆਏ ਸਨ ਉਸ ਦਿਨ ਸਾਰੀ ਸੰਗਤ ਨੇ ਉਹਨਾਂ ਦੀ ਆਮਦ ਦੀ ਖੁਸ਼ੀ ਵਿੱਚ ਜਿੱਥੇ ਦੀਪੰਵਾਲਾ ਕੀਤੀ ਸੀ ਨਾਲ ਉੱਥੇ ਪਟਾਕੇ ਵੀ ਚਲਾਏ ਸੀ ਖੁਸ਼ੀ ਮਨਾਈ ਸੀ ਸੋ ਅੱਜ ਉਹ ਪਵਿੱਤਰ ਦਿਹਾੜਾ ਜਿਹੜਾ ਹੈ ਉਹ ਸਾਰਾ ਖਾਲਸਾ ਪੰਥ ਔਰ ਸਾਰਾ ਹਿੰਦੁਸਤਾਨ ਜਿੱਥੇ ਵੀ ਖਾਲਸਾ ਪੰਥ ਬੈਠਾ ਹੈ ਸਾਰਾ ਉਹ ਮਨਾ ਰਿਹਾ ਹੈ ਮੈਂ ਬੰਦੀ ਛੋੜ ਦਿੱਸਦੀ ਦੀ ਦੀਵਾਲੀ ਦੀ ਸਾਰੇ ਸੰਸਾਰ ਦੇ ਲੋਕਾਂ ਨੂੰ ਵਧਾਈ ਦੇਣਾ ਚਾਹਣਾ ਇਹ ਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ ਹੈ ਕੇਂਦਰ ਸਰਕਾਰ ਵੱਲੋਂ ਜੀ ਬੰਦੀ ਸਿੰਘ ਨੂੰ ਵਿਆਹ ਨਹੀਂ ਕੀਤਾ ਗਿਆ 2019 ਤੇ ਕੇਂਦਰ ਸਰਕਾਰ ਨੇ ਐਲਾਨ ਕੀਤਾ ਕਿ ਬੰਦੀ ਸਿੰਘ ਆ ਰਿਹਾ ਹੈ ਉਹਨਾਂ ਨੇ 350 ਸਾਲਾਂ ਤੇ 550 ਸਾਲਾਂ ਤੇ ਉੱਥੇ ਸੁਲਤਾਨਪੁਰ ਲੋਧੀ ਆpan ਕੇ ਉਹ ਕਰਕੇ ਗਏ ਸੀਗੇ ਐਲਾਨ ਕਰਕੇ ਗਏ ਸੀ ਅੰਮ੍ਰਿਤ ਸ਼ਾ ਜੀਤ ਦੇ ਮੋਦੀ ਜੀ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹਣਾ ਹੈ ਕਿ ਅੱਜ ਦੇ ਖੁਸ਼ੀ ਦੇ ਇਤਿਹਾਰ ਤੇ ਇੱਕ ਇਹ ਵੀ ਜਿਹੜਾ ਐਲਾਨ ਕਰਨ ਉਹਨਾਂ ਸਿੰਘਾ ਬੰਦੀ ਸਿੰਘਾਂ ਨੂੰ ਰਿਹਾ ਕਰਨ ਕਿ ਬਲਵੰਤ ਸਿੰਘ ਰਾਜਵਾਨਾ ਜਿਹੜੇ ਫਾਂਸੀ ਦੇ ਫੰਦੇ ਤੇ ਨੇ ਉਹਨਾਂ ਦੀ ਫਾਂਸੀ ਜਿਹੜੀ ਆ ਮਾਫ ਕਰਕੇ ਤੇ ਉਹਨਾਂ ਨੂੰ ਵੀ ਰੱਖਿਆ ਜਾਵੇ ਇਹ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਜਾ ਤੋ ਸੀ ਗੁਰੂ ਘਰ ਪਹੁੰਚੇ ਨੀ ਕਲ ਚਲਦੇ ਹਾਂਜੀ ਮੇਰਾ ਨਾਮ ਸੁਖਜੀਤ ਕੌਰ ਹੈ ਤੇ ਮੈਂ ਬੰਬੇ ਸਰ ਤੋਂ ਹੀ ਆ ਅੱਜ ਬੰਦੀ ਛੋੜ ਦਿਵਸ ਦਾ ਦਿਨ ਹੈ ਦੀਵਾਲੀ ਦਾ ਤਿਉਹਾਰ ਹੈ ਤੇ ਅੱਜ ਦੇ ਦਿਨ ਸਿਖਾਂ ਦੇ ਸ਼ੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੇਰੀ ਪੀੜੇ ਦੇ ਮਾਲਕ ਜਿਨ੍ਹਾਂ ਨੇ ਗਵਾਲੀਅਰ ਦੇ ਕਿਲੇ ਤੋਂ 52 ਰਾਜਿਆਂ ਨੂੰ ਰਿਹਾ ਕਰਵਾਇਆ ਸੀ ਤੇ ਅੰਮ੍ਰਿਤਸਰ ਸਾਹਿਬ ਲੈ ਕੇ ਆਏ ਸੀ ਤੋਂ ਉਹਨਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਹੀ ਸੰਗਤਾਂ ਨੇ ਅੱਜ ਦੀਵੇ ਜਗਾ ਕੇ ਖੁਸ਼ੀ ਮਨਾਈ ਤੇ ਆਜ਼ਾਦੀ ਦੀਵਾਲੀ ਦਾ ਤਿਉਹਾਰ ਜਿਸ ਨੂੰ ਬੰਦੀ ਛੋੜ ਦਿਵਸ ਦੇ ਰੂਪ ਵਿੱਚ ਜੋ ਵੀ ਮਨਾਇਆ ਜਾਂਦਾ ਹੈ ਤਾਂ ਸਚਕਣ ਜੀ ਮੰਦਰ ਸਾਹਿਬ ਦੂਰ ਦੂਰੋਂ ਸੰਗਤ ਆਂਦੀਆਂ ਨੇ ਬਹੁਤ ਸਕੂਨ ਮਿਲਦਾ ਹੈ ਇਸ ਪਵਿੱਤਰ ਸਥਾਨ ਤੇ ਆ ਕੇ ਜਦੋਂ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰੀਦੇ ਨੇ ਤਾਂ ਇੱਥੋਂ ਦਾ ਜੋ ਅਲੌਕਿਕ ਨਜ਼ਾਰਾ ਹੈ ਉਹ ਦੇਖ ਕੇ ਮਨ ਨੂੰ ਇੱਕ ਅਲੱਗ ਹੀ ਸ਼ਾਂਤੀ ਜੋ ਹੈ ਮਿਲਦੀ ਹੈ ਤਾਂ ਜ ਸੰਗਤਾਂ ਇੱਥੇ ਦੂਰ ਦੂਰੋਂ ਨਤਮਸਤਕ ਹੋਣ ਪਹੁੰਚਦੀਆਂ ਹੈ